brought to by silver pumps top quality or consistent performance ke liye sirf silver pumps naam yaad rakhna parcha edda nikamma darj hunda hai it act da jida koi sir pair hi nahi hai ik passe tusi keh rahe ho ki congress party di ya pratap singh baljawa di pakistan ke baithe lokan de naal inna de hath rale hoye hai fir tusi aman aroda sahab chitti da hawala dinde hai 11 bar saal pehla bhai ਇਹ ਇੰਡੀਆ ਅਲਾਈਅੰਸ ਜੇ ਤੁਸੀਂ ਭਾਈਵਾਲ ਦੋਵੇਂ ਪਾਰਟੀਆਂ ਰਲ ਮਿਲ ਕੇ ਡਰਾਮਾ ਕਰ ਰਹੀਆਂ ਨੇ ਕਿ ਇਹ ਡਰਾਮਾ ਕਰ ਲੋ ਲੋਕੀ ਭਾਵੇਂ ਰੋਜ਼ ਤਰਾ-ਤਰਾ ਕਰ ਰਹੇ ਆ ਸਤਿ ਸ਼੍ਰੀ ਅਕਾਲ ਜੀ ਅੱਜ ਆਮ ਆਦਮੀ ਪਾਰਟੀ ਦੇ ਇੱਕ ਬਿਆਨ ਆਇਆ ਹੈ ਕਾਂਗਰਸ ਆਤਵਾਦੀਆਂ ਨਾਲ ਮਿਲੀ ਹੋਈ ਹੈ ਆਮ ਆਦਮੀ ਪਾਰਟੀ ਬੜੀ ਹੈਰਾਨਗੀ ਹੁੰਦੀ ਆ ਕੀ ਲਾਅ ਐਂਡ ਆਰਡਰ ਐਡਾ ਸੰਵੇਦਨਸ਼ੀਲ ਮੁੱਦਾ ਹੈ ਮਗਰ ਉਸ ਮੁੱਦੇ ਨੂੰ ਵੀ ਲੈ ਕੇ ਸਿਰ ਤੇ ਸਿਰਫ ਡਰਾਮਾ ਕੀਤਾ ਜਾ ਰਿਹਾ ਕੱਲ ਪਰਸੋ ਦੀ ਗੱਲ ਹੈ ਜਦੋਂ ਲੀਡਰ ਆਫ ਆਪੋਜੀਸ਼ਨ ਤੇ ਇੱਕ ਉਹਨਾਂ ਨੇ ਬਿਆਨ ਦਿੱਤਾ ਉਸ ਤੋਂ ਬਾਅਦ ਉਹਨਾਂ ਤੇ ਇੱਕ ਪਰਚਾ ਦਰਜ ਹੁੰਦਾ ਜਿਸ ਪਰਚੇ ਦੀ ਕਾਪੀ ਉਹਨਾਂ ਨੂੰ ਸਪਲਾਈ ਨਹੀਂ ਕੀਤੀ ਜਾਂਦੀ ਔਰ ਪਰਚਾ ਐਡਾ ਨਿਕੰਮਾ ਦਰਜ ਹੁੰਦਾ ਆਈਟੀ ਐਕਟ ਦਾ ਜਿਹਦਾ ਕੋਈ ਸਿਰ ਪੈਰ ਹੀ ਨਹੀਂ ਹੈ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਪਾਕਿਸਤਾਨ 'ਚ ਬੈਠੇ ਲੋਕਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਹੋਏ ਆ। ਫਿਰ ਤੁਸੀਂ ਕਮਨ ਅਰੋੜਾ ਸਾਹਿਬ ਚਿੱਠੀ ਦਾ ਹਵਾਲਾ ਦਿੰਦੇ ਆ 11 ਬਾਅਦ ਸਾਲ ਪਹਿਲਾਂ। ਭਾਈ ਇਹ ਇੰਡੀਆ ਅਲਾਈਅੰਸ 'ਚ ਤੁਸੀਂ ਭਾਈਵਾਲ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਜਿਹੜੀ ਹਲੇ 2-3 ਮਹੀਨੇ ਪਹਿਲਾਂ ਹੋਈ ਆ। ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਈਅੰਸ 'ਚ ਲੜਨ ਜਿਹੜੀਆਂ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ ਚੰਡੀਗੜ੍ਹ ਚ ਮਨੀਸ਼ तिवारी ਸਾਹਿਬ ਜੀ ਦੇ ਚ ਮੈਂਬਰ ਪਾਰਲੀਮੈਂਟ ਬਣੇ ਉਹਦੇ ਚ ਤੁਸੀਂ ਉਹਨਾਂ ਦੀ ਮਦਦ ਕੀਤੀ ਛੋਟਾ ਆਲਾਈਅንስ 파ਟਨਰ ਛੋਟਾ ਗੱਠ ਜੋੜ ਵਾਲਾ ਸਾਥੀ ਹੁਣ ਕੇਵਲ ਤੇ ਕੇਵਲ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਡਰਾਮਾ ਕਰਦੀਆਂ ਨੇ ਕਿ ਇਹ ਡਰਾਮਾ ਕਰ ਲੋ ਲੋਕੀ ਭਾਵੇਂ ਰੋਜ਼ ਤਰਾ ਤਰਾ ਕਰ ਰਹੇ ਆ ਕਦੇ ਲੁੱਟਾਂ ਖਵਾਉ ਰੀਆਂ ਅੱਜ ਜਿਵੇਂ ਮੈਂ ਬੋਲਣ ਰਿਹਾ ਮੇਰੇ ਬੋਲਣ ਤੋਂ ਪਹਿਲਾਂ ਤਰਨਤਾਰਨ ਦਾ ਇੱਕ ਇਨਸੀਡੈਂਟ ਇੱਕ ਜਗ੍ਹਾ 9 ਲੱਖ ਲੈ ਕੇ ਲੁੱਟੇ ਲੁੱਟ ਕੇ ਭੱਜੇ ਆ ਕੱਲ ਮਜੀਠੇ ਦਾ ਹੋਇਆ ਉਸ ਤੋਂ ਪਹਿਲਾਂ ਕਾਲੀਆ ਸਾਹਿਬ ਹੋਇਆ 17 ਬੰਮ ਫਟ ਗਏ ਆ ਰੋਜ਼ ਹੀ ਫਰੋਤੀ ਰੋਜ਼ ਹੀ ਲਾਅ ਐਂਡ ਆਰਡਰ ਨੂੰ ਲੈ ਕੇ ਚਿੰਤਾ ਦਾ ਵਿਸ਼ੇ ਬਣਿਆ ਹੋਇਆ ਲੋਕ ਆਪ ਦੇ ਸ਼ਾਮ ਨੂੰ ਹਨੇਰੇ ਹੋਣ ਤੇ ਘਰੋਂ ਨਿਕਲ ਕੇ ਰਾਜੀ ਨਹੀਂ ਮਗਰ ਉਸ ਇਸ਼ੂ ਨੂੰ ਕੋਈ ਐਡਰੈਸ ਨਹੀਂ ਕਰ ਰਿਹਾ ਕੇਵਲ ਤੇ ਕੇਵਲ ਪੋਲਿਟਿਕਸ ਹੋ ਰਹੀ ਆ ਔਰ ਪੰਜਾਬ ਦਾ ਬਾਰਡਰ ਸੂਬਾ इंडो पार्क बॉर्डर ਤੇ ਸਥਿਤ ਸੂਬਾ ਲਾਅ ਐਂਡ ਆਰਡਰ ਕਾਲੈਪਸ ਕਰ ਰਿਹਾ ਹੈ ਔਰ ਭਗਵੰਤ ਪਾਣ ਇਸ ਨਾਟ ਵਰੀਡ ਵਿਚ ਇਸ ਵੈਰੀ ਸ਼ੇਮਫੁਲ ਔਰ ਇੰਡੀਆ ਆਲਾਈਐਂਸ ਰੂਮ ਮੈਂ ਕਹੂੰਗਾ ਕਿ ਦੋਵੇਂ ਤੁਸੀਂ ਰਲ ਮਿਲ ਕੇ ਭਗਵੰਤ ਪਾਣ ਜੀ ਉਹ ਵੀ ਭੁੱਲ ਗਏ ਹੋਣੇ ਜਦੋਂ ਰਾਹੁਲ ਗਾਂਧੀ ਨੂੰ ਜੱਫੀ ਪਾਈ ਸੀ ਤੁਹਾਡੇ ਸਯੋਗੀ ਪਾਰਟੀ ਆ ਜਿਹਨੂੰ ਤੁਸੀਂ ਅੱਜ ਅਕਿਊਜ਼ ਕਰ ਰਹੇ ਹੋ ਇਹ ਗੱਲਾਂ ਨਾ ਭੁੱਲੋ ਔਰ ਇਹ ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰੋ ਔਰ ਗਵਰਨੈਂਸ ਵੱਲ ਧਿਆਨ ਦਿਓ ਧੂੜ ਚ ਟੱਟੂ ਪਜਾਉਣਾ ਬੰਦ ਕਰੋ ਬਹੁਤ ਬਹੁਤ ਧੰਨਵਾਦ